ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿਖੇ ਪਾਰਕਿੰਗ ਦੇ ਵਿਗੜਦੇ ਹਾਲਾਤਾਂ ਬਾਰੇ Fastway ਨਿਊਜ਼ ਟੀਮ ਵੱਲੋਂ ਕੁਝ ਦਿਨ ਪਹਿਲਾਂ ਖਬਰ ਪ੍ਰਸਾਰਿਤ ਕੀਤੀ ਗਈ ਸੀ, ਜਿਸ ਵਿੱਚ ਕਮੀ ਨਜ਼ਰ ਆਈ ਸੀ ਕਿ ਇੱਥੇ ਪਾਰਕਿੰਗ ਦਾ ਕੋਈ ਵੀ ਠੇਕਾ ਨਾ ਹੋਣ ਕਾਰਨ ਲੋਕਾਂ ਵੱਲੋਂ ਆਪਣੇ ਵਾਹਨ ਬੇਤਰਤੀਬੇ ਢੰਗ ਨਾਲ ਖੜੇ ਕੀਤੇ ਜਾ ਰਹੇ ਹਨ ਅਤੇ ਹਸਪਤਾਲ ਪ੍ਰਸ਼ਾਸਨ ਵੱਲੋਂ ਵੀ ਆਪਣੇ ਕਿਸੇ ਕਰਮਚਾਰੀ ਦੀ ਡਿਊਟੀ ਇਸ ਪਾਰਕਿੰਗ ਵਿੱਚ ਸੁਚੱਜੇ ਢੰਗ ਨਾਲ ਗੱਡੀਆਂ ਖੜੀਆਂ ਕਰਨ ਲਈ ਨਹੀਂ ਲਗਾਈ ਗਈ। ਸਾਡੀ ਟੀਮ ਵੱਲੋਂ ਇੱਕ ਵਾਰ ਫਿਰ ਇਸ ਸਿਵਲ ਹਸਪਤਾਲ ਦਾ ਦੌਰਾ ਕੀਤਾ ਗਿਆ ਤਾਂ ਹਾਲਾਤ ਫਿਰ ਅੱਜ ਪਹਿਲਾਂ ਵਾਂਗ ਹੀ ਨਜ਼ਰ ਆਏ। ਦੇਖਣ ਵਿੱਚ ਆਇਆ ਕਿ ਦੋ ਪਹੀਆ ਵਾਹਨ ਅਤੇ ਚਾਰ ਪਹੀਆ ਵਾਹਨ ਹਰ ਜਗ੍ਹਾ ਲੱਗੇ ਨਜ਼ਰ ਆਏ, ਜੋ ਕਿ ਢੰਗ ਨਾਲ ਪਾਰਕ ਨਹੀਂ ਕੀਤੇ ਗਏ ਸਨ, ਜਿਸ ਕਾਰਨ ਲੋਕਾਂ ਨੂੰ ਇੱਥੋਂ ਲੰਘਣ ਵਿੱਚ ਬਹੁਤ ਪਰੇਸ਼ਾਨੀਆਂ ਆ ਰਹੀਆਂ ਸਨ ਅਤੇ ਰਸਤੇ ਦੇ ਵਿੱਚੋਂ ਵਿੱਚ ਹਸਪਤਾਲ ਦੇ ਅਧਿਕਾਰੀਆਂ ਦੀਆਂ ਗੱਡੀਆਂ ਵੀ ਗਲਤ ਢੰਗ ਨਾਲ ਪਾਰਕ ਕੀਤੀਆਂ ਗਈਆਂ ਸਨ, ਜੋ ਕਿ ਲੋਕਾਂ ਦੀ ਆਵਾਜਾਈ ਵਿੱਚ ਦਿੱਕਤ ਪੈਦਾ ਕਰ ਰਹੀਆਂ ਸਨ। ਸੋ Fastway ਨਿਊਜ਼ ਟੀਮ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਲੋਕਾਂ ਨੂੰ ਪੇਸ਼ ਆ ਰਹੀਆਂ ਇਹੋ ਜਿਹੀਆਂ ਮੁਸ਼ਕਿਲਾਂ ਨੂੰ ਪ੍ਰਸ਼ਾਸਨ ਤੱਕ ਪਹੁੰਚਾ ਕੇ ਇਹਨਾਂ ਦਾ ਹੱਲ ਕਰਵਾਇਆ ਜਾਵੇ।
ਮੈਂ ਇੱਥੇ ਆਪਣੀ ਭਤੀਜੀ ਆ ਗੁੜੀਆ, ਇਹਦਾ ਇੱਕ ਕਾਰਡ ਬਣਾਉਣ ਆਇਆ ਸਾਂ, ਡਾਕਟਰ ਸਾਹਿਬ ਨੂੰ ਮਿਲਣ ਆਇਆ ਸਾਂ ਜੀ। ਇਹ ਸਿਵਲ ਹਸਪੀਟਲ 'ਚ ਜੀ। ਪਰੇਸ਼ਾਨੀ ਦੇਖਣ ਨੂੰ ਇਹ ਮਿਲੀ ਹੈ ਵੀ ਇੱਥੇ ਐਕਟਿਵਾ ਲਾਉਣ ਨੂੰ ਜਗ੍ਹਾ ਬਿਲਕੁਲ ਨਹੀਂ ਹੈਗੀ, ਕੋਈ ਰੂਲ ਨਹੀਂ ਹੈ, ਕੋਈ ਕੁਛ ਨਹੀਂ ਹੈ। ਜਿੱਥੇ ਕਿਸੇ ਦਾ ਦਿਲ ਕਰਦਾ ਗੱਡੀ ਲਗਾ ਦਿੰਦੇ ਆ। ਆਮ ਜਨਤਾ ਨੂੰ ਬੜੇ ਪਰੇਸ਼ਾਨੀ, ਜਿਹੜੇ ਵਿਚਾਰੇ ਗਰੀਬ ਮਰੀਜ਼ ਆ ਰਹੇ ਉਹਨਾਂ ਨੂੰ ਬੜੀ ਪਰੇਸ਼ਾਨੀ ਹੈ ਜੀ। ਗੱਡੀਆਂ ਦੇਖੀਆਂ ਜੀ, ਮੈਨੂੰ ਤਾਂ ਲੱਗਦਾ ਕਈ ਗੱਡੀਆਂ ਜਿਵੇਂ ਵੀ ਆਈ ਪੀ ਨੇ, ਡਾਕਟਰ ਦੀਆਂ ਨੇ, ਡਾਕਟਰ ਸਾਹਿਬ ਜਿਹੜੇ ਇੱਥੇ ਹੈਗੇ ਨੇ ਉਹਨਾਂ ਦੀਆਂ ਵੀ ਗੱਡੀਆਂ ਕੋਈ ਰੂਲ ਮੁਤਾਬਿਕ ਨਹੀਂ ਲੱਗੀਆਂ, ਜਿੱਥੇ ਦਿਲ ਕੀਤਾ ਲੱਗੀਆਂ ਨੇ। ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਇਹ ਕਹਾਂਗਾ, ਜਿੰਨੇ ਵੀ ਡਾਕਟਰ ਸਾਹਿਬ ਨੇ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਜਿਹੜੀਆਂ ਤੁਹਾਡੀਆਂ ਗੱਡੀਆਂ ਲੱਗੀਆਂ ਕਮ ਸੇ ਕਮ ਤੁਸੀਂ ਤੇ ਆਪਣੀ ਗੱਡੀਆਂ ਸਾਈਡ ਤੇ ਲਾ ਸਕਦੇ ਹੋ। ਹੁਣ ਨਿਕਲਣ ਨੂੰ ਰਸਤਾ ਹੀ ਨਹੀਂ ਹੈਗਾ, ਉੱਤੋਂ ਬਰਸਾਤ ਹੋਈ ਆ, ਪਾਣੀ ਖੜਾ ਪਿਆ ਵਾ ਤੇ ਕਿੱਧਰ ਦੀ ਲੰਘੀ ਇਹ ਨਹੀਂ ਸਮਝ ਆ ਰਹੀ। ਰਸਤਾ ਹੈ ਨਹੀਂ ਕੋਈ ਜੀ, ਤੁਸੀਂ ਦੇਖ ਹੀ ਸਕਦੇ ਹੋ ਗੱਡੀਆਂ ਲੱਗੀਆਂ ਕਿੱਦਾਂ, ਕੀ ਪਰੇਸ਼ਾਨੀ ਹੈ ਇਹ ਤੁਹਾਨੂੰ ਵੀ ਪਤਾ ਹੀ ਹੈ। ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰ ਰਿਹਾ ਵੀ ਕਮ ਸੇ ਕਮ ਸਿਵਲ ਹਸਪਤਾਲ ਇਹ ਗਰੀਬਾਂ ਦਾ ਹਸਪੀਟਲ ਹੈ, ਕੋਈ ਸ਼ਾਹੂਕਾਰਾਂ ਦਾ ਨਹੀਂ, ਕਮ ਸੇ ਕਮ ਗਰੀਬਾਂ ਨੂੰ ਸੁਵਿਧਾ ਹੋਣੀ ਚਾਹੀਦੀ। ਕੋਈ ਨਾ ਕੋਈ ਸਿਕਿਉਰਿਟੀ ਗਾਰਡ ਜਾਂ ਕੋਈ ਕਰਮਚਾਰੀ ਹੋਵੇ, ਜਿਹੜੀਆਂ ਗੱਡੀਆਂ ਸਾਈਡ ਤੇ ਲੱਗਣ ਤੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਮੈਂ ਇੱਕ ਗੱਲ ਕਹਾਂਗਾ ਜੀ, Fastway ਚੈਨਲ ਜਿਹੜਾ ਬਹੁਤ ਹੀ ਐਕਟਿਵ ਹੈ। Fastway ਚੈਨਲ ਵੱਲੋਂ ਰੋਜ਼ ਕੋਈ ਨਾ ਕੋਈ ਇਹੋ ਜਿਹੀ ਖਬਰ ਲੱਗਦੀ ਆ ਤੇ ਮੈਂ Fastway ਚੈਨਲ ਦਾ ਅਤੇ ਇਹਦੇ ਜਿੰਨੇ ਵੀ ਓਨਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਜੋ Fastway ਚੈਨਲ ਕਰਦਾ, ਮੇਰੇ ਖਿਆਲ ਨਾਲ ਹੋਰ ਕੋਈ ਚੈਨਲ ਨਹੀਂ ਕਰਦਾ ਜੀ।
ਸਵਾਲ ਉਹੀ ਹੈ ਕਿ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਹਨ, ਲੇਕਿਨ ਧਿਆਨ ਕਿਸੇ ਵੀ ਡਿਪਾਰਟਮੈਂਟ ਦਾ, ਕਿਸੇ ਵਿਭਾਗ ਦਾ ਨਹੀਂ ਹੈ। ਔਰ ਅਸੀਂ ਇੱਕ ਵਾਰ ਫੇਰ ਖੜੇ ਹਾਂ ਸਿਵਲ ਹਸਪਤਾਲ ਅੰਮ੍ਰਿਤਸਰ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਪਾਰਕਿੰਗ ਦੇ ਹਾਲਾਤ। ਕੋਈ ਠੇਕੇ ਤੇ ਪਾਰਕਿੰਗ ਨਹੀਂ ਹੈ, ਕੋਈ ਤਰਤੀਬ ਵਾਈਜ਼ ਪਾਰਕਿੰਗ ਲਈ ਲਗਾਈ ਜਾ ਰਹੀ, ਕੋਈ ਕਰਮਚਾਰੀ ਜਾਂ ਇੱਥੋਂ ਦਾ ਕੋਈ ਸਟਾਫ ਮੈਂਬਰ ਨਹੀਂ ਹੈ ਕਿ ਜਿਹੜਾ ਆਉਣ ਜਾਣ ਵਾਲਿਆਂ ਦੀਆਂ ਗੱਡੀਆਂ ਤਰਤੀਬ ਨਾਲ ਲਵਾ ਸਕੇ। ਤੁਸੀਂ ਦੇਖ ਸਕਦੇ ਹੋ ਕਿਵੇਂ ਔਖਾ ਹੋ ਕੇ ਨਿਕਲ ਰਹੇ ਨੇ ਲੋਕ, ਈਵਨ ਕਿ ਐਕਟਿਵਾ ਨਹੀਂ ਨਿਕਲ ਸਕਦੀ। ਕਿਸੇ ਡਾਕਟਰ ਦੀ ਗੱਡੀ ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਹੈ ਰਸਤੇ ਦੇ ਵਿੱਚ ਬਿਲਕੁਲ ਵਿਚਕਾਰ, ਜਿਸ ਕਾਰਨ ਲੋਕ ਪਰੇਸ਼ਾਨ ਹੋ ਰਹੇ ਹਨ। ਸੋ ਲੋਕਾਂ ਨੇ ਮੰਗ ਕੀਤੀ ਹੈ ਕਿ ਕਮ ਸੇ ਕਮ ਹਸਪਤਾਲ ਪ੍ਰਬੰਧਕ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਇੱਥੇ ਆਉਣ ਜਾਣ ਵਾਲੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।